ਬੇਨਤੀ ਹੈ, ਜਿਹੜੇ ਆ ਜਿਹੜੇ ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ।
ਕੋਈ ਨਾ ਕੋਈ ਨਾ ਬਣਾਓ।
ਇਹ ਪ੍ਰਧਾਨ ਬਣਨਾ ਚਾਹੁੰਦੇ ਆ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਬਈ?
ਭਾਈ, ਥੋੜਾ ਸਾਈਡ ਦੇ ਦਿਓ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਮੈਂ ਸਾਡੀ ਪਾਰਟੀ ਦੇ ਵਿੱਚ ਹੀ ਨਹੀਂ ਹੈਗਾ ਕਿ ਰੌਲਾ ਪਾਉਂਗੇ ਤਾਂ ਵੱਡੇ ਬਣ ਜਾਓਗੇ। ਇਹ ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਮੈਂ ਹੁਣ ਮੂਹਰੇ ਮੈਂ ਪ੍ਰਧਾਨ ਬਣੂੰਗਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ ਪੌਣੇ ਪੰਜ ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ। ਬੇਨਤੀ ਹੈ, ਜਿਹੜੇ ਆ ਜਿਹੜੇ ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ।
ਕੋਈ ਨਾ ਕੋਈ ਨਾ ਬਣਾਓ।
ਇਹ ਪ੍ਰਧਾਨ ਬਣਨਾ ਚਾਹੁੰਦੇ ਆ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਬਈ?
ਭਾਈ, ਥੋੜਾ ਸਾਈਡ ਦੇ ਦਿਓ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਮੈਂ ਸਾਡੀ ਪਾਰਟੀ ਦੇ ਵਿੱਚ ਹੀ ਨਹੀਂ ਹੈਗਾ ਕਿ ਰੌਲਾ ਪਾਉਂਗੇ ਤਾਂ ਵੱਡੇ ਬਣ ਜਾਓਗੇ। ਇਹ ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਮੈਂ ਹੁਣ ਮੂਹਰੇ ਮੈਂ ਪ੍ਰਧਾਨ ਬਣੂੰਗਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਮੈਂ ਤੁਹਾਨੂੰ ਜਾਣਦਾ ਨਹੀਂ।
ਮੈਂ ਪੌਣੇ ਪੰਜ ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ।